ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਹੈ ਤੁਹਾਡਾ ਫਿਰ ਤੋਂ ਆਪਣੇ Nambardar Dairy Farm ਤੇ। ਤਾਂ ਵੀ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕਰੀ ਹੈਗੀ, ਪਿੰਡ ਪਹੁੰਚਿਆ ਪਿੰਡ ਚੋਟੀਆਂ, ਜਿੱਥੇ ਇੱਕ ਬਾਈ ਜੀ ਘਰੇਲੂ ਸੱਜਣ ਕੋਲੇ ਸਾਹੀਵਾਲ ਨਸਲ ਦੀ ਵਹਿੜ ਵਿਕਾਊ ਹੈਗੀ। ਕੁਆਲਿਟੀ ਕੁਆਲਿਟੀ ਬਾਈ ਜੀ ਗਾਈ ਦੀ ਤੇ ਵਹਿੜ ਦੀ, ਗਾਈ ਦੀ ਵੀ ਚੈੱਕ ਕਰ ਸਕਦੇ ਹੋ ਬਾਈ ਜੀ, ਠੀਕ ਹੈ ਨਾ ਬਾਈ। ਚੰਗੀ ਪਿਓਰ ਸਾਹੀਵਾਲ ਨਸਲ ਦੀ ਗਾਈ ਹੈਗੀ, ਬੰਨ ਬੁੰਨ ਵਾਲੀ ਚੰਗੀ ਗਾਈ ਹੈ ਬਾਈ ਜੀ। ਬਾਕੀ ਜ਼ਿਆਦਾ ਜਾਣਕਾਰੀ ਮਾਲਕਾਂ ਕੋਲੋਂ ਇਸੇ ਵੀਡੀਓ ਸ਼ੇਅਰ ਕਰਾਵਾਂਗੇ ਬਾਈ। ਪਹਿਲਾਂ ਤੁਸੀਂ ਗਾਈ ਦੀ ਕੁਆਲਿਟੀ ਕੁਆਲਿਟੀ ਚੈੱਕ ਕਰੋ ਤੇ ਸਿੰਗ ਬਾਈ ਮਾਲਕਾਂ ਨੇ ਦਿਖਾਈ ਨਹੀਂ ਕੋਈ, ਮਾਲਕਾਂ ਦੀ ਬਾਈ ਜੀ ਘਰ ਦੀ ਪਾਲੀ ਹੋਈ ਹੈਗੀ, ਠੰਡੀ ਸਾਊ ਸੀਲ ਪੂਰੀ ਹੋਊਗੀ। ਬਾਕੀ ਪਹਿਲਾਂ ਉਮੀਦ ਕਰਦੇ ਆ ਜਿਹੜੇ ਵੀਰ ਆਪਣੇ Nambardar Dairy Farm ਜੁੜੇ ਹੋਏ ਹੈਗੇ ਸਾਰੇ ਠੀਕ ਠਾਕ ਹੋਵੋਗੇ। ਤੇ ਬਾਈ ਜੀ ਐਦਾਂ ਦੀ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਐਦਾਂ ਦੀ ਬਾਈ ਜੀ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਰਿਕਾਰਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਈ ਜੀ 9417950102, ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਐਦਾਂ ਦੀ ਹੋਰ ਵੀਡੀਓ ਬਣਾਉਣ ਲਈ। ਤੇ ਹੁਣ ਆਪਾਂ ਵੀ ਕਰਦੇ ਹਾਂ ਮਾਲਕਾਂ ਨਾਲ ਗੱਲਬਾਤ, ਦਵਾਉਂਦੇ ਹਾਂ ਸਾਰੀ ਵਹਿੜ ਦੀ ਜਾਣਕਾਰੀ, ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਜੀ?
ਨਾਮ ਰੇਸ਼ਮ।
ਤੇ ਪਿੰਡ ਆ ਬਾਈ ਚੋਟੀਆਂ ਜੀ?
ਪਿੰਡ ਚੋਟੀਆਂ।
ਪਿੰਡ ਚੋਟੀਆਂ, ਘਰ ਕਿੱਥੇ ਰਹਿ ਬਾਈ ਆਪਣਾ?
ਘਰ ਗੁਰਦੁਆਰੇ ਕੋਲੇ, ਬਾਬਾ ਬੰਦਾ ਸਿੰਘ ਬਹਾਦਰ।
ਠੀਕ ਆ ਬਾਈ ਜੀ। ਬਾਈ ਜੀ ਗੱਲ ਕਰੀਏ ਢਿੰਗੜਾ ਰੋਡ ਤੇ, ਠੀਕ ਆ ਬਾਈ ਜੀ।
ਢਿੰਗੜਾ ਵਾਲੇ ਰੋਡ ਤੇ।
ਤੇ ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਗਏ?
ਹਾਂ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਹੁਣ ਆਪਾਂ ਗੱਲ ਕਰੀਏ ਆਪਣੀ ਵਹਿੜ ਦੀ, ਕਿੰਨਵੇਂ ਸੂਏ ਆ?
ਦੂਜੇ ਸੂਏ।
ਦੂਜੇ ਸੂਏ ਸੂਗੀ ਬਾਈ ਜੀ?
ਹਾਂ ਜੀ।
ਦੂਜੇ ਸੂਏ ਸੂਗੀ ਬਾਈ ਜੀ, ਠੀਕ ਹੈ ਨਾ। ਕੁਆਲਿਟੀ ਕੁਆਲਿਟੀ ਵਹਿੜ ਦੀ ਚੈੱਕ ਕਰ ਸਕਦੇ ਹੋ ਬਾਈ ਜੀ। ਕੱਦ ਕਾਠ ਤੋਂ ਇਹ ਨਾ ਮੰਨੋ ਕਿ ਕੱਦ ਕਾਠ ਛੋਟਾ ਹੋਊਗਾ, ਮਾਲਕਾਂ ਥੋੜਾ ਜਿਹਾ ਬਾਈ ਕੱਦ ਕਾਠ ਜ਼ਿਆਦਾ ਬਾਈ ਦਾ। ਬਾਈ ਦਾ ਘੱਟੋ ਬਾਈ 6.5 ਫੁੱਟ ਕੱਦ ਹੋਊ ਤੁਹਾਡਾ?
ਸਵਾ ਛੇ।
ਸਵਾ ਛੇ, ਸਵਾ ਛੇ ਬਾਈਆਂ ਦਾ ਕੱਦ ਆ, ਠੀਕ ਹੈ ਨਾ ਬਾਈ ਜੀ। ਤੇ ਗਾਈ ਨੇ ਕੱਦ ਵੀ ਬਾਈ ਚੰਗਾ ਹੈਗਾ, ਪਰ ਮਾਲਕਾਂ ਕੋਲ ਕਿ ਥੋੜੀ ਛੋਟੀ ਰਹਿ ਗਈ ਪਿਛਲੀ ਕੰਧ ਤੋਂ ਬਾਈ ਜੀ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋਗੇ। ਤੇ ਬਾਈ ਜੀ ਹੁਣ ਆਪਾਂ ਗੱਲ ਕਰੀਏ ਪਿਛਲੇ ਸੂਏ ਨੇ ਦੁੱਧ ਕਿੰਨਾ ਦਿੱਤਾ?
ਇਹਨੇ 13-14 ਕਿਲੋ।
13-14 ਲੀਟਰ ਕਿਲੋ ਦੁੱਧ ਤੁਹਾਡੇ ਘਰੇ ਨਾਰਮਲ ਸੇਵਾ ਦੇ ਬਾਈ?
ਨਾਰਮਲ।
ਨਾਰਮਲ ਸੇਵਾ ਤੇ ਮਾਲਕਾਂ ਕੋਲੇ ਬਾਈ ਜੀ 13-14 ਲੀਟਰ ਦਾ। ਹੁਣ ਕੱਚੀ ਕਿੰਨੇ ਦਿਨਾਂ ਦੀ ਬਾਈ ਇਹ?
ਕੱਚੀ ਹੈਗੀ 10-11 ਦਿਨਾਂ ਦੀ।
10-11 ਦਿਨਾਂ ਦੀ ਕੱਚੀ ਹੈਗੀ। ਅਡਰ ਲੇਵੇ ਤੁਸੀਂ ਕੁਆਲਿਟੀ ਚੈੱਕ ਕਰ, ਢਿੱਲਾਂ ਢੁੱਲਾਂ ਇਹਦਾ ਵੀ ਬਹੁਤ ਪਈਆਂ ਨਾ ਲੇਵੇ ਚ, ਢਿੱਲਾਂ ਢੁੱਲਾਂ ਬਾਈ ਜੀ ਬਹੁਤ ਪਈਆਂ ਲੇਵੇ ਚ। ਜੇ ਬਾਈ ਗੱਲ ਕਰੀਏ ਮੌਕੇ ਤੇ ਕਿੰਨਾ ਘੱਟ ਲੇਵਾ ਤਿਆਰ ਕਰੂਗੀ?
ਲੇਵਾ ਪੂਰਾ ਕਰੂਗੀ ਫੁੱਲ।
ਲੇਵਾ ਫੁੱਲ ਤਿਆਰ ਕਰੂਗੀ। ਲੇਵਾ ਮਾਲਕ ਕਹਿੰਦੇ ਬਹੁਤ ਚੰਗਾ ਤਿਆਰ ਕਰੂਗੀ। ਤੇ ਬਾਈ ਜੀ ਵੇਚਣ ਦਾ ਕਾਰਨ ਕੀ ਆ?
ਵੇਚਣ ਦਾ ਬਸ ਸਾਡੇ ਮੁੰਡਾ ਬਾਹਰ ਗਿਆ ਵਾ।
ਅੱਛਾ, ਇਹ ਹੁਣ ਸਾਂਭਦੀ ਨਹੀਂ।
ਉਹਨੇ ਵੇਚੋਗੇ, ਕਹਿੰਦਾ ਕੀ ਕਰਨਾ ਸਾਂਭ ਕੇ।
ਠੀਕ ਆ ਬਾਈ ਜੀ। ਬਾਈਆਂ ਦਾ ਬਾਈ ਮੁੰਡਾ ਗਿਆ ਹੋਇਆ ਬਾਹਰ ਤੇ ਬਾਈਆਂ ਨੇ ਇੱਕ ਬਸ ਲਈ ਵੱਛੀ ਰੱਖੀ ਆ ਸ਼ੌਂਕ ਵਜੋਂ ਵੀ, ਤੇ ਮਾਲਕ ਇਸ ਕਰਕੇ ਵਹਿੜ ਸੇਲ ਕਰਦੇ ਆ। ਤੋਰ ਕੇ ਦਿਖਾ ਦਈਏ ਬਾਈ ਜੀ। ਠੀਕ ਹੈ ਨਾ ਬਾਈ ਜੀ। ਕੁਆਲਿਟੀ ਕੁਆਲਿਟੀ ਤੁਸੀਂ ਵਹਿੜ ਦੀ ਚੈੱਕ ਕਰ ਸਕਦੇ ਹੋਗੇ। ਚੰਗੀ ਬਾਈ ਜੀ ਸਾਹੀਵਾਲ ਨਸਲ ਦੀ ਪੂਰੀ ਪਿਓਰ ਵਹਿੜ ਆ ਗਈ। ਸਿੰਗ ਮਾਲਕਾਂ ਨੇ ਛੋਟੀ ਹੁੰਦੀ ਨੇ ਦਿਖਾਏ ਸੀਗੇ। ਲਓ ਵੀ ਬਾਈ ਜੀ, ਉਹਨੂੰ ਤੋਰਾ ਤੂਰਾ ਕਰੋ ਚੈੱਕ। ਢਿੱਲਾਂ ਢੁੱਲਾਂ ਪਈਆਂ ਲੇਵੇ ਚ ਹਜੇ ਬਹੁਤ। ਤੇ ਬਾਈ ਜੀ ਜੇ ਗੱਲ ਕਰੀਏ ਕੋਈ ਚੰਗੀ ਸੇਵਾ ਵਾਲਾ ਵੀਰ ਦਾ, ਜਾਂ ਕਿੰਨਾ ਕੁ ਦੁੱਧ ਕਰਿਆ ਹੋਊਗੀ?
ਦੁੱਧ ਸੇਵਾ ਦੇ ਜਿੰਨਾ ਪਾਊ ਓਨਾ ਕੱਢੂ।
ਓਨਾ ਦੁੱਧ ਵੱਧਦੀ ਹੈ ਖਾਣ, ਠੀਕ ਹੈ ਨਾ ਬਾਈ ਜੀ। ਕੁਆਲਿਟੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਅਡਰ ਲੇਵੇ ਦੀ।
ਤੇ ਵਾਲ ਬੂਲ ਹਜੇ ਬਹੁਤ ਪਏ ਹੈਗੇ। ਜੇ ਗੱਲ ਕਰੀਏ ਇਹ ਸਾਰੇ ਵਾਲ ਕਰਮ ਵਾਲੀ ਕੱਢੂਗੀ ਤੇ ਫਿਰ ਕਿਤੇ ਅੱਗੇ ਫਾਸਮਾ ਪੂਰਾ ਚੰਗੀ ਤਰ੍ਹਾਂ ਦਾ ਅਡਰ ਲੇਵਾ ਤਿਆਰ ਕਰੂਗੀ ਮਾਲਕਾਂ ਨੇ ਜਿੱਦਾਂ ਕਿਹਾ ਬਾਈ ਜੀ, ਠੀਕ ਹੈ ਨਾ। ਤੇ ਅੱਜ ਤੋਂ ਤੁਸੀਂ ਕਰ ਸਕਦੇ ਹੋ ਵੀ ਅਡਰ ਲੇਵੇ ਦੀ ਕੁਆਲਿਟੀ ਚੈੱਕ ਤੇ ਵਾਲ ਬੂਲ ਹਜੇ ਕਰਮ ਵਾਲੀ ਲੇਵੇ ਚ ਬਹੁਤ ਪਿਆ ਜੀ। ਤੇ ਬਾਈ ਜੀ ਕੱਚੀ ਕਿੰਨੇ ਦਿਨਾਂ ਸੀ ਇਹ?
ਕੱਚੀ ਹੈ 10 11 ਦਿਨ ਹੋਣੇ ਜੀ।
ਹਜੇ 10 11 ਦਿਨ ਲੈ ਜੂਗੀ ਕਰਮ ਵਾਲੀ ਹੋਰ, ਠੀਕ ਹੈ ਨਾ ਬਾਈ ਜੀ। ਤੇ ਬਾਈ ਜੀ ਹੁਣ ਆਪਾਂ ਗੱਲ ਕਰੀਏ ਇਹਦੀ ਮੁੱਲ ਵਾਲੀ ਦੀ।
ਫੁੱਲ ਬੜੀ ਮੌਕੇ।
ਮੌਕੇ ਤੇ ਫੋਨ ਤੇ ਹੋਊਗਾ ਬਾਈ ਜੀ।
ਹਾਂ।
ਜੇ ਆਪਾਂ ਗੱਲ ਕਰੀਏ ਮੁੱਲ ਜਾਇਜ਼ ਹੋਊਗਾ ਬਾਈ ਜੀ?
ਹਾਂ ਜੀ, ਹਾਂ ਜੀ।
ਮੁੱਲ ਬਿਲਕੁਲ ਜਾਇਜ਼ ਹੋਊਗਾ ਬਾਈ ਜੀ। ਮੋਬਾਈਲ ਨੰਬਰ ਮਾਲਕਾਂ ਦਾ 85449 ਤੇ 670 ਬਾਈ ਜੀ, 600 ਪੂਰਾ 70। ਬਾਕੀ ਬਾਈ ਜੀ ਮੋਬਾਈਲ ਨੰਬਰ ਸਕਰੀਨ ਤੇ ਚੱਲੀ ਜਾਂਦਾ ਹੋਊਗਾ, ਤਾਂ ਜਿਹੜੇ ਕਿਸੇ ਵੀਰ ਨੂੰ ਬਾਈ ਜੀ ਗਾਈ ਵਹਿੜ ਚੰਗੀ ਲੱਗੀ, ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋਗੇ। ਤੇ ਇੱਕ ਵਾਰੀ ਥਾਂ ਦੀ ਕੁਆਲਿਟੀ ਕਰੋ ਫਿਰ ਤੋਂ ਚੈੱਕ, ਤੇ ਠੰਡੀ ਸਾਊ ਸੀਲ ਦੀ ਮਾਲਕਾਂ ਵੱਲੋਂ ਫੁੱਲ ਗਾਰੰਟੀ ਹੋਊਗੀ। ਤਾਂ ਜਿਹੜੇ ਕਿਸੇ ਵੀਰ ਨੂੰ ਬਾਈ ਚੰਗੀ ਲੱਗੀ, ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋਗੇ ਵਹਿੜ ਖਰੀਦਣ ਲਈ। ਤਾਂ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ। ਧੰਨਵਾਦ।